ਦੋਸਤੋ, ਬਾਹਰ ਜਾ ਕੇ ਕਮਾਈਆਂ ਕਰਨੀਆਂ ਬਹੁਤ ਔਖੀਆਂ ਨੇ। ਆਪਣਾ ਘਰ-ਬਾਰ ਛੱਡਣਾ, ਆਪਣਾ ਦੇਸ਼ ਛੱਡਣਾ, ਆਪਣੀ ਜਨਮ ਭੂਮੀ ਛੱਡਣੀ, ਬਾਹਰ ਜਾ ਕੇ ਕਿਸੇ ਦੂਜੇ ਦੇ ਥੱਲੇ ਗੁਲਾਮ ਬਣ ਕੇ ਕੰਮ ਕਰਨਾ ਸੱਚਮੁੱਚ ਹੀ ਬਹੁਤ ਔਖਾ, ਪਰ ਇਹ ਸਭ ਕੁਝ ਕਰਨਾ ਪੈਂਦਾ ਹੈ ਪਰਿਵਾਰ ਪਾਲਣ ਖਾਤਰ। ਇੱਕ ਜਿਹੜੀ ਪੀੜ੍ਹੀ ਦੇ ਵਿੱਚ ਗਰੀਬੀ ਦੀ ਚੈਨ ਹੁੰਦੀ ਹੈ, ਉਹ ਤੋੜਨ ਦੀ ਖਾਤਰ ਬਹੁਤ ਸਾਰੇ ਵੀਰ ਭਰਾ ਬਾਹਰ ਜਾਂਦੇ ਨੇ ਤੇ ਉੱਥੇ ਜਾ ਕੇ ਤਰੱਕੀਆਂ ਕਰਦੇ ਨੇ। ਪਰ ਕੀ ਕੀ ਸੋਚ ਲੈ ਕੇ ਜਾਂਦੇ ਨੇ ਪਰਦੇਸੀ ਵੀਰ, ਸੁਣੋ ਤੁਸੀਂ Gulab Sidhu ਦੇ ਮੂੰਹ।
ਮਿਹਨਤਾਂ ਤੇ ਰੱਖ ਕੇ ਯਕੀਨ ਤੁਰਿਆ, ਡਾਲਰਾਂ ਦਾ ਜ਼ਹਿਰ ਸੀ ਮੈਂ ਪੀਣ ਤੁਰਿਆ। ਗੋਰਿਆਂ 'ਚ ਆ ਕੇ ਮੈਨੂੰ ਪਤਾ ਲੱਗਿਆ ਇੱਥੇ ਕਿਵੇਂ ਯਾਰੋ ਹੁੰਦੀਆਂ ਤਰੱਕੀਆਂ। ਰੱਬ ਦੀ ਸੌ, ਰੱਬ ਦੀ ਸੌ, ਰੱਬਾ ਮੈਨੂੰ ਚੱਕ ਹੀ ਲਈ, ਉਹ ਮੈਥੋਂ ਗਈਆਂ ਨਾ ਗਰੀਬੀਆਂ ਜੇ ਚੱਕੀਆਂ। ਰੱਬ ਦੀ ਸੌ, ਰੱਬਾ ਮੈਨੂੰ ਚੱਕ ਹੀ ਲਈ, ਉਹ ਮੈਥੋਂ ਗਈਆਂ ਨਾ ਗਰੀਬੀਆਂ ਜੇ ਚੱਕੀਆਂ। ਓਏ ਮਸਾਂ ਬਾਪੂ ਨੇ ਬਣਾਇਆ ਸੀ ਜਿਹੜਾ ਮੱਝਾਂ ਵਾਲਾ ਥਾਂ ਸੀ, ਉਹ ਬੀਜੇ ਕਰਕੇ ਸੀ ਵੇਚਤਾ, ਮੈਂ ਬਾਹਰ ਆਇਆ ਤਾਂ ਸੀ। ਪਿੰਡੋਂ ਫੋਨ ਆਇਆ ਨਿਗਾਹ ਕਰਵਾਉਣੀ ਐ, ਫੋਨ ਆਇਆ ਨਿਗਾਹ ਕਰਵਾਉਣੀ ਐ, ਰਹੀਆਂ ਦੇਖਣੇ ਨੂੰ ਬਾਪੂ ਦੀਆਂ ਅੱਖੀਆਂ। ਰੱਬ ਦੀ ਸੌ, ਰੱਬ ਦੀ ਸੌ, ਰੱਬਾ ਮੈਨੂੰ ਚੱਕ ਹੀ ਲਈ, ਉਹ ਮੈਥੋਂ ਗਈਆਂ ਨਾ ਗਰੀਬੀਆਂ ਜੇ ਚੱਕੀਆਂ। ਰੱਬ ਦੀ ਸੌ, ਰੱਬਾ ਮੈਨੂੰ ਚੱਕ ਹੀ ਲਈ, ਉਹ ਮੈਥੋਂ ਗਈਆਂ ਨਾ ਗਰੀਬੀਆਂ ਜੇ ਚੱਕੀਆਂ। ਉਹ ਮੇਰੀ ਯਾਦ ਨੇ ਸਤਾਇਆ ਹੂ, ਖੌਰੇ ਕਿੰਨੀ ਵਾਰੀ ਰੋਈ ਹੂ। ਓ ਰੱਬਾ ਬੇਬੇ ਮੇਰੀ ਕਮਲੀ ਅੱਜ ਜਿਉਂਦਿਆਂ ਜੀ ਮੋਈ ਹੂ। ਮੈਨੂੰ ਲੱਗਦਾ ਨਹੀਂ ਪੂਰੀਆਂ ਹੋਣੀਆਂ, ਲੱਗਦਾ ਨਹੀਂ ਪੂਰੀਆਂ ਹੋਣੀਆਂ, ਉਹਨੇ ਜੋ ਵੀ ਨੇ ਉਮੀਦਾਂ ਮੈਥੋਂ ਰੱਖੀਆਂ। ਰੱਬ ਦੀ ਸੌ, ਰੱਬ ਦੀ ਸੌ, ਰੱਬਾ ਮੈਨੂੰ ਚੱਕ ਹੀ ਲਈ, ਉਹ ਮੈਥੋਂ ਗਈਆਂ ਨਾ ਗਰੀਬੀਆਂ ਜੇ ਚੱਕੀਆਂ। ਰੱਬ ਦੀ ਸੌ, ਰੱਬਾ ਮੈਨੂੰ ਚੱਕ ਹੀ ਲਈ, ਉਹ ਮੈਥੋਂ ਗਈਆਂ ਨਾ ਗਰੀਬੀਆਂ ਜੇ ਚੱਕੀਆਂ। Thank you ਜੀ, ਉਮੀਦ ਆ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂ। ਲਵ you ਜੀ, ਲਵ you.